ਪੁੱਠੇ ਅਸੀਂ। ਇਹ ਘੁੱਗੀਆਂ ਦੇ ਬੱਚਿਆਂ ਨੂੰ ਕੋਹਣ ਵਾਲਿਓ, ਰੋਟੀ ਬੱਚਿਆਂ ਦੇ, ਰੋਟੀ ਬੱਚਿਆਂ ਦੇ ਹੱਥਾਂ ਵਿੱਚੋਂ ਖੋਹਣ ਵਾਲਿਓ, ਰੋਟੀ ਬੱਚਿਆਂ ਦੇ, ਰੋਟੀ ਬੱਚਿਆਂ ਦੇ ਹੱਥਾਂ ਵਿੱਚੋਂ ਖੋਹਣ ਵਾਲਿਓ, ਰੋਟੀ ਬੱਚਿਆਂ ਦੇ। ਹੋ ਕਿਰਨਾਂ ਦਾ ਆਲਣਾ ਤਾਂ ਬਣੇਗਾ ਆਕਾਸ਼ ਵਿੱਚ, ਕਿਰਨਾਂ ਦਾ ਆਲਣਾ ਤਾਂ ਬਣੇਗਾ ਆਕਾਸ਼ ਵਿੱਚ, ਭੌਰ ਵੀ ਵਸੇਗਾ ਵਿੱਚ ਨਵੇਂ ਯੁੱਗ ਦਾ। ਸਾਨੂੰ ਸੁਰਗਾਂ ਦਾ, ਸਾਨੂੰ ਸੁਰਗਾਂ ਦਾ ਲਾਰਾ ਹੁਣ ਨਹੀਂ ਉਹ ਪੁੱਗਦਾ, ਸਾਨੂੰ ਸੁਰਗਾਂ ਦਾ, ਸਾਨੂੰ ਸੁਰਗਾਂ ਦਾ ਲਾਰਾ ਹੁਣ ਨਹੀਂ ਉਹ ਪੁੱਗਦਾ, ਸਾਨੂੰ ਸੁਰਗਾਂ ਦਾ। ਮਰ ਜਾਣ ਉਹ ਚੰਦਰੀਆਂ ਮਾਵਾਂ, ਮਰ ਜਾਣ ਉਹ ਚੰਦਰੀਆਂ ਮਾਵਾਂ, ਜਿਹਨੇ ਸਾਮਰਾਜੀ ਜੰਮਿਆ ਹਾਲ ਨੀ। ਇਹੋ ਜਿਹੇ ਤੂੰ ਭੂਮੀਏ ਨਾ ਜੰਮੀ ਲਾਲ ਨੀ, ਇਹੋ ਜਿਹੇ ਤੂੰ ਭੂਮੀਏ ਨਾ ਜੰਮੀ ਲਾਲ ਨੀ। ਅਸਾਂ ਜੜ ਨੀ ਜ਼ੁਲਮ ਵਾਲੀ ਛੱਡਣੀ, ਅਸਾਂ ਜੜ ਨਾ ਜ਼ੁਲਮ ਵਾਲੀ ਛੱਡਣੀ, ਭਾਵੇਂ ਸਾਡੀ ਜੜ ਨਾ ਰਹੇ ਲੋਕ ਵੇ। ਅੱਗ ਵਿੱਚ ਜਿੰਦੜੀ ਨੂੰ ਦੇਣਾ ਝੋਕ ਵੇ, ਲੋਕ ਵੇ, ਅੱਗ ਵਿੱਚ ਜਿੰਦੜੀ ਨੂੰ ਦੇਣਾ ਝੋਕ ਵੇ। Thank you.